ਨਮਸਕਾਰ, ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਗੌਰਵ ਵਾਲੀਆ। ਸਵਾਲ ਅੱਜ ਖੜ੍ਹਾ ਹੋ ਰਿਹਾ ਹੈ ਕਿ ਅੰਮ੍ਰਿਤਪਾਲ ਬਾਹਰ ਨਹੀਂ ਆ ਪਾ ਰਿਹਾ, ਖਾਸ ਤੌਰ ਦੇ ਉੱਪਰ ਕਿ ਉਸ ਦੇ ਉੱਪਰ ਜਿਹੜੀ NSA ਲੱਗੀ ਹੋਈ ਹੈ ਉਹ ਨਹੀਂ ਹਟ ਰਹੀ ਤੇ ਲਗਾਤਾਰ ਵੱਧ ਰਹੀ ਹੈ। ਅੰਮ੍ਰਿਤਪਾਲ ਨੇ ਬਾਹਰ ਆ ਕੇ ਕਰਨਾ ਕੀ ਹੈ? ਅੰਮ੍ਰਿਤਪਾਲ ਸਾਂਸਦ ਹੈ, ਯਾਨੀ ਮੈਂਬਰ ਆਫ ਪਾਰਲੀਮੈਂਟ ਹੈ, ਜੇਲ੍ਹ ਦੇ ਵਿੱਚ ਇਸ ਵੇਲੇ ਕੈਦ ਹੈ ਕਿਉਂਕਿ ਉਸ ਦੇ ਉੱਪਰ NSA ਲੱਗੀ ਹੋਈ ਹੈ, ਨੈਸ਼ਨਲ ਸਿਕਿਉਰਿਟੀ ਐਕਟ। NSA ਕਿਉਂ ਲੱਗੀ ਹੈ ਤੇ ਕਿਉਂ ਨਹੀਂ ਹਟ ਰਹੀ, ਇਹ ਵੱਡਾ ਸਵਾਲ ਹੈਗਾ। ਇਸ ਦੇ ਵਿੱਚ ਸੂਬਾ ਸਰਕਾਰ, ਕੇਂਦਰ ਸਰਕਾਰ, ਇਹਨਾਂ ਦਾ ਰੋਲ ਰਹਿੰਦਾ ਹੈ। ਜਦ ਤੱਕ ਉਹਨਾਂ ਦੇ ਵੱਲੋਂ ਕਲੀਅਰੈਂਸ ਨਹੀਂ ਮਿਲਦੀ, NSA ਨਹੀਂ ਹਟਦੀ, ਨਾ ਹੀ ਇਨਸਾਨ ਬਾਹਰ ਆ ਪਾਉਂਦਾ ਹੈ। ਪਰ ਜਦੋਂ ਹੁਣ ਇਸ ਵੇਲੇ ਮੁਲਕ ਦੇ ਵਿੱਚ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ ਹੈ ਤੇ ਅੰਮ੍ਰਿਤਪਾਲ ਨੇ ਕਿਹਾ ਕਿ ਮੈਂ ਉਹਦੇ 'ਚ ਸ਼ਾਮਲ ਹੋਣਾ ਚਾਹੁੰਦਾ, ਤੇ ਇਸ ਵਿਚਾਲੇ ਉਸ ਨੂੰ ਬਾਹਰ ਆਉਣ ਦੇ ਲਈ ਸੂਬਾ ਸਰਕਾਰ, ਕੇਂਦਰ ਸਰਕਾਰ, ਇਹਨਾਂ ਦੀ ਮਨਜ਼ੂਰੀਆਂ ਚਾਹੀਦੀਆਂ, ਕਿਉਂਕਿ NSA ਜਦੋਂ ਲੱਗਦੀ ਹੈ ਤੇ ਬਹੁਤ ਗੰਭੀਰ ਇਲਜ਼ਾਮਾਂ ਦੇ ਤਹਿਤ, ਸੈਕਸ਼ਨਸ ਦੇ ਤਹਿਤ ਲਗਾਈ ਜਾਂਦੀ ਹੈ। ਅੱਜ NSA ਨੂੰ ਲੈ ਕੇ ਕਈ ਜਿਹੜੇ ਸਵਾਲ ਖੜ੍ਹੇ ਹੋ ਰਹੇ ਹੈ, ਉਹਨਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ। ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਸਾਹਿਬ ਸਾਡੇ ਨਾਲ ਮੌਜੂਦ ਨੇ। ਖਾਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਖਾਰਾ ਸਾਹਿਬ, ਜਿਵੇਂ ਦਰਸ਼ਕ ਵੀ ਜਾਣਨਾ ਚਾਹੁੰਦੇ ਆ, ਕਿਉਂਕਿ ਲਗਾਤਾਰ ਜਦੋਂ ਅੰਮ੍ਰਿਤਪਾਲ ਦੀ ਗੱਲ ਹੁੰਦੀ ਹੈ, ਕਹਿੰਦੇ ਜੀ NSA ਲੱਗੀ ਹੋਈ ਹੈ, ਹੀ ਕਾਂਟ ਕਮ ਆਊਟ, ਤੇ NSA ਦੀ ਧਾਰਾਵਾਂ ਜਿਹੜੀਆਂ ਬੜੀ ਸੰਗੀਨ ਨੇ, ਸੀਰੀਅਸ ਇਨ ਨੇਚਰ ਨੇ, ਤੇ ਅਜਿਹੇ ਵਿੱਚ ਜਦੋਂ ਪਾਰਲੀਮੈਂਟ ਸੈਸ਼ਨ ਚੱਲ ਰਿਹਾ ਹੈ ਤੇ ਉਹ ਇੱਕ ਚੁਣਿਆ ਹੋਇਆ ਨੁਮਾਇੰਦਾ ਹੈ ਲੋਕਾਂ ਦਾ, ਮੈਂਬਰ ਪਾਰਲੀਮੈਂਟ ਹੈ, ਉਸ ਨੂੰ ਜਿਹੜਾ ਹੈਗਾ ਹੁਣ ਅੰਦਰ ਰਹਿਣਾ ਪੈ ਰਿਹਾ ਹੈ, ਕਿਉਂਕਿ ਉਸ ਦੇ ਖਿਲਾਫ ਜਦੋਂ ਬਾਹਰ ਆਉਣ ਦੇ ਲਈ ਕਿਹਾ ਜਾਂਦਾ ਹੈ ਤੇ ਹਕੂਮਤਾਂ ਇਹ ਕਹਿੰਦੀਆਂ ਕਿ ਬਈ ਅਗਰ ਇਹ ਬਾਹਰ ਆਂਦਾ ਤੇ ਇਸ ਦੇ ਨਾਲ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋ ਸਕਦਾ ਹੈ, ਕਮਿਊਨਲ ਹਾਰਮਨੀ ਜਿਹੜੀ ਹੈ ਉਸ ਨੂੰ ਢਾਹ ਲੱਗ ਸਕਦੀ ਹੈ। ਬਤੌਰ ਵਕੀਲ, ਤੁਸੀਂ ਉਹਨਾਂ ਦੇ ਵਕੀਲ ਵੀ ਹੋ, NSA ਨੂੰ ਲੈ ਕੇ ਥੋੜ੍ਹਾ ਜਿਹਾ ਸਮਝਾ ਦਿਓ ਤੇ ਫਿਰ ਉਸ ਤੋਂ ਬਾਅਦ ਮੈਂ ਸਮਝਣਾ ਚਾਹੂੰਗਾ, ਕਈ ਸਾਰੇ ਸਵਾਲ ਨੇ ਜਿਹੜੇ ਕਿ ਕਿਉਂ ਨਹੀਂ ਹਟ ਰਹੀ।
ਦੇਖੋ ਵਾਲੀਆ ਜੀ, ਇੱਕ ਜਿਹੜੀ NSA ਲੱਗਣੀ ਹੈ, NSA ਦਾ ਮਤਲਬ ਹੁੰਦਾ ਡਿਟੇਨ ਕਰਨਾ। ਕੋਈ FIR ਨਹੀਂ, ਕੋਈ ਪਰਚਾ ਦਰਜ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ, ਪਰ ਉਹਨੂੰ ਡਿਟੇਨ ਕਰਕੇ ਰੱਖਣਾ, ਉਹਨੂੰ ਆਪਾਂ NSA ਕਹਿ ਦਿੰਦੇ ਹਾਂ। ਠੀਕ। ਹੁਣ ਪ੍ਰੋਬਲਮ ਕੀ ਹੈ ਕਿ ਪੰਜਾਬ ਸਰਕਾਰ ਨੇ ਜਿਹੜਾ ਹਾਈ ਕੋਰਟ ਦੇ ਵਿੱਚ ਇੱਕ ਜਵਾਬ ਦਿੱਤਾ, ਬਹਿਸ ਕੀਤੀ ਹੈ, ਮੈਂ ਕਹੂੰਗਾ ਪੰਜਾਬ ਵਧਾਈ ਦਾ ਪਾਤਰ ਹੈ। ਪੰਜਾਬ ਸਰਕਾਰ ਨੇ ਕਿਹਾ ਕਿ ਜੇ ਇੱਕ ਵਾਰ ਭਾਈ ਅੰਮ੍ਰਿਤਪਾਲ ਪਾਰਲੀਮੈਂਟ ਜਾ ਕੇ ਬੋਲਿਆ ਤਾਂ ਪੰਜਾਬ ਦੇ ਪੰਜਾਂ ਦਰਿਆਵਾਂ 'ਚ ਅੱਗ ਲੱਗ ਜਾਏ। ਸ਼ੁਕਰ ਹੈ, ਸ਼ੁਕਰ ਹੈ ਕੋਈ ਐਸਾ ਲੀਡਰ ਪੰਜਾਬ 'ਚ ਪੈਦਾ ਹੋਇਆ ਹੈ ਜਿਹਦੇ ਬੋਲਣ ਦੇ ਉੱਤੇ ਹਿੰਦੁਸਤਾਨ ਦੀਆਂ ਕੰਧਾਂ ਤੱਕ ਵੀ ਸੁਣਨ, ਉਹ ਆਵਾਜ਼ ਨਾਲ ਦੁਨੀਆ ਹਿੱਲੇ, ਤੇ ਲੀਡਰ ਦੀ ਡੈਫੀਨੇਸ਼ਨ ਤਾਂ ਇਹ।
ਇਹ ਨਹੀਂ ਹੁੰਦਾ ਕਿ ਲੀਡਰ ਬੋਲੇ ਤਾਂ ਪਬਲਿਕ ਕਹੇ ਟੀਵੀ ਬੰਦ ਕਰ ਦਿਓ। ਇਹ ਤਾਂ ਅੱਗੇ ਵੀ ਆਪਾਂ ਸੁਣੀ ਬਕਵਾਸ। ਸੋ ਮੈਂ ਸਾਰੇ ਪੰਜਾਬ ਨੂੰ ਵਧਾਈ ਦੇਊਂਗਾ ਕਿ ਇੱਕ ਐਸਾ ਲੀਡਰ ਪੰਜਾਬ 'ਚ ਪੈਦਾ ਹੋਇਆ ਹੈ ਜਿਹਦੇ ਤੋਂ ਸੈਂਟਰ ਤੋਂ ਲੈ ਕੇ ਸਰਕਾਰ, ਪੰਜਾਬ ਸਰਕਾਰ ਤੱਕ ਸਾਰੇ ਕੰਮ ਰਹੇ ਨੇ। ਪਾਰਲੀਮੈਂਟ ਤੋਂ ਹੁੰਦੀ ਹੈ, ਹਾਈ ਕੋਰਟ ਦੇ ਵਿੱਚ ਸਰਕਾਰ ਉਹਦੀਆਂ ਗੱਲਾਂ ਕਰਦੀ ਹੈ, ਤਾਂ ਇਸ ਦਾ ਮਤਲਬ ਤਾਂ ਹੈਗਾ ਕਿ ਬਹੁਤ ਵੱਡਾ ਲੀਡਰ ਹੈ ਭਾਈ ਅੰਮ੍ਰਿਤਪਾਲ। ਇਹ ਮੰਨਣਾ ਪਊਗਾ, ਇਹ ਸਰਕਾਰ ਵੀ ਮੰਨ ਚੁੱਕੀ ਹੈ। ਦੇਖੋ, ਉਹ ਬੰਦੇ ਨੇ ਜੇਲ੍ਹ ਚੋਂ ਲੈ ਕੇ ਆਉਣਾ ਸੀ, ਜੇ ਇਹਨਾਂ ਨੇ ਜੇਲ੍ਹ ਚੋਂ ਲੈ ਕੇ ਪਾਰਲੀਮੈਂਟ ਤੱਕ ਆਪ ਲੈ ਕੇ ਆਉਣਾ ਹੈ ਤਾਂ ਉਸ ਨੇ ਕਿਹੜਾ ਹਮਲਾ ਕਰਨਾ ਹੈ? ਜਿਹੜੀ ਉਹਦੇ ਕੋਲ 15-20 ਹਜ਼ਾਰ ਫੋਰਸ ਹੈ ਕਿ ਜਿਹੜਾ ਇਹਨੇ ਹੁਕਮ ਕਰਨਾ ਸੀ ਹਮਲਾ ਕਰ ਦਿਓ।
ਨਹੀਂ ਖਾਰਾ ਸਾਹਿਬ, ਉਹਨੇ ਹਮਲੇ ਕਰਨ ਵਾਲੀ ਗੱਲ, ਹਾਂ ਨਹੀਂ, ਦੇਖੋ ਜਿਹੜੀ ਤੁਸੀਂ ਹਮਲੇ ਕਰਨ ਵਾਲੀ ਗੱਲ ਕਰ ਰਹੇ ਹੋ, ਦੇਖੋ ਹੁਣ ਕਈ ਸਾਰੇ ਸਵਾਲ ਤੁਹਾਡੀ ਇਹਨਾਂ ਗੱਲਾਂ ਤੋਂ ਪੈਦਾ ਹੁੰਦੇ, ਨਾਲੋਂ ਨਾਲ ਮੈਂ ਪੁੱਛਦਾ ਰਹੂੰਗਾ।
ਕਰ ਦਿਓ ਸੋ ਇਹਦੀ ਇੱਕ ਆਵਾਜ਼ ਹੈ।
ਹੁਣ ਤੁਸੀਂ ਕਿਹਾ ਕਿ ਉਹਨੇ ਕਿਹੜਾ ਆ ਕੇ ਇੱਥੇ ਫਿਜ਼ੀਕਲ ਅਟੈਕ ਕਰਨਾ ਹੈਗਾ, ਹਮਲਾ ਕਰਨਾ। ਜੇ ਜੋ ਅਟੈਕ ਜਾਂ ਨੁਕਸਾਨ ਤੁਹਾਡੇ ਸ਼ਬਦਾਂ, ਤੁਹਾਡੇ ਬੋਲਬਾਣੀ ਦੇ ਨਾਲ ਹੀ ਹੋ ਜਾਵੇ, ਉਸ ਦੇ ਲਈ ਫਿਰ ਹਥਿਆਰ ਚੁੱਕਣ ਦੀ ਤਾਂ ਲੋੜ ਨਹੀਂ। ਹਾਲਾਂਕਿ ਇਹਨੇ ਪਹਿਲੇ ਹਥਿਆਰ ਚੁੱਕੇ, ਜਿਹੜੇ ਹੁਣ ਤੱਕ ਨੇ ਤਸਵੀਰਾਂ ਵੀ ਆਈਆਂ ਸੀਗੀਆਂ ਜਦੋਂ ਇਹ ਘੁੰਮ ਰਿਹਾ ਸੀਗਾ ਬਾਹਰ ਅੰਮ੍ਰਿਤਪਾਲ, ਉਹ ਹਥਿਆਰਾਂ ਵਾਲੀ ਸੀਗੀਆਂ। ਤੇ ਜੇ ਹੁਣ ਆ ਕੇ ਕੋਈ ਬਾਹਰ ਭੜਕਾਊ ਬਿਆਨ ਦੇਗਾ ਜਿਸ ਦੇ ਨਾਲ ਸਪੋਜ਼ ਕਮਿਊਨਲ ਹਾਰਮਨੀ ਜਿਹੜੀ ਹੈ ਉਹ ਖਰਾਬ ਹੁੰਦੀ ਹੈ, ਆਪਸੀ ਭਾਈਚਾਰਕ ਸਾਂਝ ਟੁੱਟਦੀ ਹੈ ਤੇ ਆਪਸ 'ਚ ਫਿੱਕ ਪੈਂਦੀ ਹੈ, ਤਾਂ ਫਿਰ ਸਰਕਾਰਾਂ ਅਜਿਹਾ ਅਗਰ ਬਿਆਨ ਦਿੰਦੀਆਂ, ਤੁਹਾਨੂੰ ਕੀ ਲੱਗਦਾ ਕਿ ਉਹ ਠੀਕ ਨਹੀਂ ਹੈ?
ਦੇਖੋ, ਜੇ ਭਾਈ ਅੰਮ੍ਰਿਤਪਾਲ ਆ ਕੇ ਬਿਆਨ ਦਿੰਦੇ ਨੇ ਪਾਰਲੀਮੈਂਟ ਦੇ ਵਿੱਚ ਕਿ ਮੇਰੇ ਹਲਕੇ ਦੇ ਅੰਦਰ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਡਿਵੈਲਪਮੈਂਟ ਨਹੀਂ, ਨਸ਼ਾ ਵਧ ਰਿਹਾ ਹੈ, ਇਹਦੇ ਨਾਲ ਦੱਸੋ ਪਬਲਿਕ 'ਚ ਕਿਹੜੀ ਲੜਾਈ ਹੋਵੇਗੀ?
ਹਾਂ ਹੂੰ
ਪਬਲਿਕ ਕਿਹੜੀ ਹਥਿਆਰ ਚੁੱਕੇਗੀ? ਕਿਹੜਾ ਹਿੰਦੂ ਮੁਸਲਮਾਨ ਸਿੱਖ ਲੜੇਗਾ ਇਸ ਗੱਲ ਦੇ ਉੱਪਰ? ਪੰਜਾਬ ਦੇ ਅੰਦਰ ਕੋਈ ਲੜਾਈ ਨਹੀਂ, ਲੜਾਈ ਸਿਰਫ ਇੱਕ ਇਹਨਾਂ ਸਰਕਾਰੀ ਬੰਦਿਆਂ ਨੂੰ ਪ੍ਰੋਬਲਮ ਹੈ, ਇਹਨਾਂ ਹਕੂਮਤਾਂ ਨੂੰ ਪ੍ਰੋਬਲਮ ਹੈ ਕਿ ਜੇ ਇਹ ਬੋਲਿਆ, ਇੱਕ ਲਫ਼ਜ਼ ਬੋਲਿਆ ਤਾਂ 2027 ਦੇ ਵਿੱਚ ਸਰਕਾਰ ਬਦਲ ਜੇਗੀ, ਮੁੱਖ ਮੰਤਰੀ ਦੇ ਚਿਹਰੇ ਬਦਲ ਜਾਣਗੇ।
ਨਹੀਂ
ਮੈਂ ਵਾਲੀਆ ਜੀ ਕਿਸੇ ਇੱਕ ਚੈਨਲ ਤੇ ਕਿਹਾ ਸੀ ਕਿ ਅਸੀਂ ਭਾਈ ਅੰਮ੍ਰਿਤਪਾਲ ਨੂੰ ਬੋਲਣਾ ਬੰਦ ਕਰ ਦਿੰਦੇ ਆ, ਜੇ ਤੁਹਾਨੂੰ ਆਵਾਜ਼ ਮਾੜੀ ਲੱਗਦੀ ਹੈ ਤੇ ਇੱਕ ਗੱਡੀ ਤੇ ਬਿਠਾ ਕੇ ਪੰਜਾਬ ਦੇ ਉਹਦਾ ਚੱਲਿਓ ਸਾਰੇ ਜ਼ਿਲ੍ਹਿਆਂ ਦੇ ਵਿੱਚ, ਇੰਨਾ ਹੀ ਬਹੁਤ ਹੈ, ਤੇ ਦੇਖ ਲਿਆ ਜੇ 2027 ਮਾਰਚ ਕਿਵੇਂ ਆਉਂਦੀ ਹੈ। ਇੱਕ ਕੱਦ ਦਾ ਡਰ ਹੈ, ਕਿਸੇ ਸਾਡੇ ਹਿੰਦੂ ਭਰਾ ਜਾਂ ਕਿਸੇ ਮੁਸਲਮਾਨ ਭਰਾ ਨੂੰ ਕੋਈ ਡਰ ਨਹੀਂ ਪੰਜਾਬ ਦੇ ਅੰਦਰ, ਨਾ ਹੀ ਇੱਥੇ ਕੋਈ ਇਹੋ ਜਿਹੀ ਫਿਰਕੂ ਹਵਾ ਚੱਲਦੀ ਹੈ ਪੰਜਾਬ ਦੇ ਵਿੱਚ ਕਿ ਜਿਹੜਾ ਭਾਈ ਅੰਮ੍ਰਿਤਪਾਲ ਦੇ ਬੋਲਣ ਤੋਂ ਬਾਅਦ ਲੋਕ ਹਥਿਆਰ ਚੁੱਕ ਲੈਣਗੇ। ਪ੍ਰੈਜ਼ੈਂਟ ਕੋਈ ਇਹੋ ਜਿਹਾ ਮਾਹੌਲ ਨਹੀਂ ਚੱਲ ਰਿਹਾ ਤੇ ਨਾ ਹੀ ਉਸ ਬੰਦੇ ਨੇ ਕੋਈ ਮਾੜਾ ਬੋਲਣਾ ਕਿਸੇ ਦੇ ਉਲਟ।
ਉਹ ਤਾਂ ਆਪਦੇ ਹਲਕੇ ਦੀ ਗੱਲ ਕਰਨੀ ਹੈ, ਤਰਨਤਾਰਨ ਦੀ ਗੱਲ ਕਰਨੀ ਹੈ, ਜਿੱਥੇ ਸਰਕਾਰ ਬੜੀ ਬੁਰੀ ਤਰ੍ਹਾਂ ਫੇਲ ਹੈ।
ਅਗਰ ਖਾਰਾ ਸਾਹਿਬ, ਨਹੀਂ ਖਾਰਾ ਸਾਹਿਬ, ਬੇਨਤੀ ਹੈ, ਮੇਰੀ ਬੇਨਤੀ ਹੈ,
ਹਿੰਦੁਸਤਾਨ ਦਾ ਜਿਹੋ ਜਿਹਾ ਜਲੂਸ ਨਿਕਲਿਆ ਵਰਲਡ ਲੈਵਲ ਦੇ ਵਿੱਚ, ਇਹ ਗੱਲਾਂ ਪਾਰਲੀਮੈਂਟ 'ਚ ਹੋਣੀਆਂ ਨੇ।
ਮੈਂ ਸਭ ਤੋਂ ਪਹਿਲੇ ਤੁਹਾਡੇ ਕੋਲੋਂ ਨਾ ਕਾਨੂੰਨੀ ਤੇ ਟੈਕਨੀਕਲ ਜਿਹੜੇ ਸਵਾਲ ਹੈ ਉਹ ਪੁੱਛਣਾ ਚਾਹੂੰਗਾ। ਜਿਸ ਤਰੀਕੇ ਦੇ ਨਾਲ ਆਪਾਂ NSA ਦਾ ਜ਼ਿਕਰ ਕੀਤਾ, ਤੁਸੀਂ ਕਿਹਾ ਕਿ ਅਗਰ ਉਸਦੇ ਬਿਆਨਾਂ ਦੇ ਨਾਲ ਜਿਹੜਾ ਕੋਈ ਫਰਕ ਨਹੀਂ ਪੈਂਦਾ, ਜੇ ਸਰਕਾਰਾਂ ਨੂੰ, ਏਜੰਸੀਆਂ ਨੂੰ ਲੱਗਦਾ ਹੈ ਤੇ ਫਿਰ ਬਿਆਨ ਜਿਹੜੇ ਹੈਗੇ ਤਾਂ ਹੀ ਆਉਂਦੇ ਆ ਤੇ ਇਹੀ ਜਿਹੜੀ ਸਟੇਟਮੈਂਟ ਜਿਹੜੀ ਅਦਾਲਤਾਂ ਦੇ ਵਿੱਚ ਦਿੱਤੀਆਂ ਜਾਂਦੀਆਂ। ਤੁਸੀਂ ਤਾਂ ਆਪ ਹੀ ਲਰਨਡ ਵਕੀਲ ਹੋ, ਤੁਹਾਨੂੰ ਪਤਾ ਹੈ ਇਹਨਾਂ ਚੀਜ਼ਾਂ ਦਾ। ਪਰ ਹੁਣ ਸਵਾਲ ਇਹ ਹੈ, ਉਹ ਸੈਂਟੀਮੈਂਟਸ ਦੀ ਗੱਲ ਨੂੰ ਆਪਾਂ ਅਲੱਗ ਰੱਖਾਂਗੇ, ਕਾਨੂੰਨ ਦੇ ਦਾਇਰੇ ਜਿਹੜੀ ਚੀਜ਼ਾਂ ਆਉਂਦੀਆਂ ਉਹਨਾਂ ਨੂੰ ਅਲੱਗ ਰੱਖਾਂਗੇ, ਦੋਨੋਂ ਵੱਖਰੀਆਂ ਵੱਖਰੀਆਂ ਚੀਜ਼ਾਂ ਹੈਗੀਆਂ। ਹੁਣ ਗੱਲ ਇੱਥੇ ਆਂਦੀ NSA ਕਿਉਂ ਲੱਗਿਆ, ਜਿਹੜਾ ਤੁਸੀਂ ਕਿਹਾ ਕਿ ਡਿਟੇਨ ਕਰਕੇ ਰੱਖਿਆ ਜਾਂਦਾ, ਜਿਸ ਨੂੰ ਆਪਾਂ NSA ਕਹਿ ਦਿੰਦੇ ਆ, ਕੋਈ FIR ਨਹੀਂ, ਕੁਛ ਨਹੀਂ। ਜੇ ਬੰਦੇ ਦਾ ਪਿਛੋਕੜ, ਉਸ ਦਾ ਆਚਰਣ ਅਜਿਹਾ ਹੋਵੇ ਜਿਸ ਦੇ ਨਾਲ ਆਮ ਲੋਕਾਂ ਦਾ ਸਮਾਜ ਦੇ ਵਿੱਚ ਆਪਸੀ ਭਾਈਚਾਰਕ ਸਾਂਝ ਤੇ ਸੌਹਾਰਦ ਖਰਾਬ ਹੋਵੇ, ਤਾਂ ਉਸ ਬੰਦੇ ਨੂੰ ਫਿਰ ਬਾਹਰ ਲਿਆਉਣ ਦੇ ਵਿੱਚ ਫਾਇਦਾ ਤਾਂ ਕਿਸੇ ਦਾ ਨਹੀਂ ਹੈ। ਕਿਉਂ ਮੈਂ ਕਹਿ ਰਿਹਾ? ਕਾਰਨ ਜਦੋਂ ਇਸ ਦੇ ਉੱਪਰ ਮਾਮਲਾ ਦਰਜ ਹੁੰਦਾ ਹੈ, ਅੰਮ੍ਰਿਤਪਾਲ ਤੁਹਾਡੇ ਸਾਹਮਣੇ ਭੱਜਿਆ, ਕਿੰਨੇ ਦਿਨ ਲੁਕਿਆ ਰਿਹਾ, ਭਗੌੜਿਆਂ ਵਾਂਗ ਭੱਜਦਾ ਰਿਹਾ, ਹਾਰ ਕੇ ਸਰੈਂਡਰ ਕਰਨਾ ਪਿਆ, ਫੜਿਆ ਗਿਆ। ਅਗਰ ਇੰਨਾ ਵੱਡਾ ਹੀ ਲੀਡਰ ਸੀਗਾ ਇਹ, ਫਿਰ ਭੱਜਦਾ ਹੀ ਨਾ, ਫਿਰ ਕਿਉਂ ਭਗੌੜਾ ਹੋਇਆ? ਇੰਨੇ ਦਿਨ ਕਿਉਂ ਲੁੱਕ ਲੁੱਕ ਕੇ ਰਹਿੰਦਾ ਰਿਹਾ? ਦੇਖੋ, ਫਿਰ ਸਵਾਲ ਖੜੇ ਹੁੰਦੇ ਆ। ਜੇ ਲੀਡਰ ਹੁੰਦਾ ਉਹ ਫੇਸ ਕਰਦਾ, ਉਹ ਸਾਹਮਣੇ ਆਂਦਾ, ਭੱਜਦਾ ਨਹੀਂ ਹੈ। ਹੁਣ ਅਗਰ ਅਜਿਹੀ ਸ਼ਖਸੀਅਤ ਹੋਵੇ, ਆਪਣੇ ਨਾਲ ਅਗਰ ਟ੍ਰੇਨਡ ਬੰਦੇ, ਤੁਸੀਂ ਦੇਖੋ ਸ਼ੂਟਿੰਗ ਰੇਂਜ ਬਣਾ ਲੈਣੀ, ਹਥਿਆਰ ਨਾਲ ਰੱਖ ਕੇ ਚੱਲਣੇ, ਨੌਜਵਾਨਾਂ ਨੂੰ ਜਿਹੜਾ ਹੈਗਾ ਲੈ ਕੇ ਚੱਲਣਾ, ਕਿਹਾ ਇਹ ਜਾ ਰਿਹਾ ਕਿ ਗਲਤ ਰਾਹ ਤੇ ਪਾਇਆ ਜਾ ਰਿਹਾ ਸੀਗਾ। ਫਿਰ ਪਾਸਟ ਜਿਹੜਾ ਬੈਕਗ੍ਰਾਉਂਡ ਕਹਿੰਦੇ ਉਹ ਸ਼ੇਡੀ ਹੈ, ਦੁਬਈ ਤੋਂ ਟ੍ਰੇਨਿੰਗ ਲੈ ਕੇ ਆਇਆ, ਇਹ ਸਾਰੀਆਂ ਚੀਜ਼ਾਂ ਤੇ ਦੇਖੀ ਜਾਣਗੀਆਂ ਨਾ ਹਰਪਾਲ ਖਾਰਾ ਸਾਹਿਬ?
ਦੇਖੋ, ਜਿਹੜੀ ਤੁਸੀਂ ਕਹਿੰਦੇ ਹੋ ਦੁਬਈ ਤੋਂ ਟ੍ਰੇਨਿੰਗ ਲੈ ਕੇ ਆਇਆ ਬੰਦਾ, ਜਿਹੜਾ ਤੁਸੀਂ ਕਹਿ ਰਹੇ ਹੋ ਉਹਦੇ ਕੋਲ ਵੈਪਨ ਸੀ, ਲੋਕ ਮਗਰ ਲੱਗ ਗਏ, ਤਾਂ ਵਾਲੀਆ ਜੀ ਉਹ ਸਾਰਾ ਅਜਨਾਲੇ ਰਿਮਾਂਡ ਦੇ ਵਿੱਚ ਆ ਚੁੱਕਾ ਹੈ, ਜਿੱਥੇ ਪੁਲਿਸ ਨੇ ਬਿਲਕੁਲ ਆਪਣੇ ਆਪ ਨੂੰ ਸਰੈਂਡਰ ਕਰਕੇ ਕਿਹਾ ਸੀ ਕਿ ਸਾਡੇ ਕੋਲੋਂ ਹੋਰ ਕੋਈ ਰਿਕਵਰੀ ਨਹੀਂ ਹੋਈ ਉਸ ਕੇਸ ਦੇ ਵਿੱਚ।
ਜੀ ਹਾਂ, ਹਾਂ।
ਦੇਖੋ, ਉਹ ਟ੍ਰਾਇਲ ਹੈ ਜਿਹੜਾ ਅੰਮ੍ਰਿਤਸਰ ਅਦਾਲਤ ਦੇ ਵਿੱਚ ਚੱਲ ਰਿਹਾ ਹੈ, ਜਿਹੜਾ ਟ੍ਰਾਇਲ ਚੱਲ ਰਿਹਾ ਹੈ ਉਸ ਦੇ ਵਿੱਚ ਕੋਈ ਰਿਕਵਰੀ ਨਹੀਂ, ਕੋਈ ਕਿਸੇ ਕੰਟਰੀ ਨਾਲ ਲਿੰਕ ਨਹੀਂ ਆਏ, ਕੋਈ ਟ੍ਰੇਨਿੰਗ ਦੀ ਗੱਲ ਨਹੀਂ ਆਈ। ਸਰਕਾਰ ਉੱਥੇ ਬੜੀ ਬੁਰੀ ਤਰ੍ਹਾਂ ਫੇਲ ਹੋਈ ਹੈ। ਵਾਲੀਆ ਜੀ, ਕੋਈ ਐਸੀ ਗੱਲ ਨਹੀਂ ਆਈ ਜਿਹੜੀ ਤੁਸੀਂ ਕਹਿੰਦੇ ਹੋ ਭੱਜਣ ਦੀ, ਭਜਾਉਣ ਦੀ।
ਅੱਛਾ, ਫਿਰ ਭੱਜਿਆ ਕਿਉਂ? ਬੇਨਤੀ ਹੈ, ਲੀਡਰ ਸੀ ਤਾਂ ਭੱਜਿਆ ਕਿਉਂ?
ਨਹੀਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਉਹ
ਤੁਸੀਂ ਹੁਣੇ ਕਿਹਾ, ਤੁਸੀਂ ਹੁਣੇ ਪੂਰਾ ਦਮ ਭਰਿਆ। ਮੈਂ ਮੇਰੀ ਬੇਨਤੀ, ਸਵਾਲ ਲੈ ਲਓ, ਜਵਾਬ ਤੁਹਾਡੇ ਕੋਲ ਆਪਣੇ ਕੋਲ ਪੂਰਾ ਟਾਈਮ ਹੈ। ਤੁਸੀਂ ਜਿਹੜਾ ਕਹਿ ਰਹੇ ਹੋ ਕਿ ਅਜਿਹਾ ਇੱਕ ਲੀਡਰ ਪੈਦਾ ਹੋਇਆ ਜਿਸ ਦੇ ਨਾਲ ਕੇਂਦਰ ਦੀ, ਸੂਬੇ ਦੀ ਸਰਕਾਰਾਂ ਹਿਲ ਜਾਂਦੀਆਂ ਨੇ, ਮਤਲਬ ਕਿ ਅਗਰ ਉਸਦੇ ਬੋਲਣ ਦੇ ਨਾਲ, ਬਿਆਨ ਦੇ ਨਾਲ ਅਜਿਹੀ ਗੱਲਬਾਤ ਬਣ ਜਾਂਦੀ ਹੈ, ਤੇ ਖਾਰਾ ਸਾਹਿਬ ਫਿਰ ਅਜਿਹਾ ਲੀਡਰ ਸੀਗਾ ਤੇ ਲੀਡਰ ਨੂੰ ਆਪਣੀ ਲੀਡਰ ਆਪਣੀ ਕੈਪੇਬਿਲਿਟੀ ਉਹ ਦਿਖਾਣੀ ਚਾਹੀਦੀ ਸੀਗੀ, ਫਿਰ ਭੱਜਿਆ ਕਿਉਂ? ਇਹ ਦੱਸੋ ਕਿਉਂ ਭੱਜ ਗਿਆ, ਡਰ ਕਿਉਂ ਗਿਆ?
ਮੈਂ ਤੁਹਾਨੂੰ ਦੱਸਣਾ ਨਾ ਜੀ, ਜਦੋਂ ਅੰਗਰੇਜ਼ ਦਾ ਰਾਜ ਆਇਆ ਸੀ ਤਾਂ ਸਾਡਾ ਪੰਜਾਬ ਦੇ ਲੋਕ ਬਹੁਤ ਲੜੇ ਸੀ।
ਹਾਂਜੀ ਦੱਸੋ। ਹਾਂ
ਤਾਂ ਜਦੋਂ ਅੰਗਰੇਜ਼ ਉਹਨਾਂ ਦੇ ਮਗਰ ਗੋਲੀ ਚਲਾਉਂਦੇ ਸੀ, ਪਿੱਛੇ ਭੱਜਦੇ ਸੀ, ਤਾਂ ਬਹੁਤ ਸਾਡੇ ਸੂਰਮਿਆਂ ਨੂੰ ਆਪਦੀਆਂ ਜਾਨਾਂ ਤੋਂ ਬਚਾ ਕੇ ਤੇ ਭੱਜਣਾ ਪੈਂਦਾ ਸੀ। ਬਹੁਤ ਐਸੇ ਕਾਂਡ ਹੁੰਦੇ ਨੇ ਕਿ ਕਈ ਵਾਰ ਐਸੇ ਹਾਲਾਤ ਬਣ ਜਾਂਦੇ ਨੇ ਤਾਂ ਉਸ ਵਕਤ ਉੱਥੋਂ ਪਾਸੇ ਹੋਣਾ ਪੈਂਦਾ ਹੈ, ਤੇ ਜਦੋਂ ਸਮਾਂ ਸਹੀ ਆਉਂਦਾ ਹੈ ਤਾਂ ਲੋਕਾਂ ਦੇ ਸਾਹਮਣੇ ਆਏ ਵੀ ਨੇ ਪੁਰਾਣੇ ਬੰਦੇ, ਤੇ ਉਹ ਕਲਚਰ ਅੱਗੇ ਚੱਲਦਾ ਵੀ ਰਹਿਣਾ।
ਹੂੰ
ਇਹ ਨਹੀਂ ਹੁੰਦਾ ਹੁੰਦਾ ਕਿ ਕਈ ਵਾਰ ਜਿਵੇਂ ਗਦਰੀ ਬਾਬੇ ਨੇ ਜਾਂ ਲਾਹੌਰ ਦੇ ਵਿੱਚ ਘੇਰੇ ਪਏ ਜਾਂ ਉਦੋਂ ਅੰਗਰੇਜ਼ਾਂ ਨੇ ਗੋਲੀ ਚਲਾਈ, ਤਾਂ ਬਹੁਤ ਥਾਵਾਂ ਤੋਂ ਸਾਡੇ ਲੋਕ ਪਿੱਛੇ ਹਟੇ ਉਸ ਵਕਤ, ਤੇ ਫਿਰ ਦੁਬਾਰਾ ਸਟੈਂਡ ਕੀਤੇ ਪੰਜਾਬ ਦੇ ਅੰਦਰ ਤੇ ਬੜੇ ਵੱਡੇ ਲੀਡਰ ਬਣ ਕੇ ਆਏ।
ਹੂੰ
ਤਾਂ ਇਹ ਨਹੀਂ ਹੁੰਦਾ ਜਿਹੜੇ ਤੁਸੀਂ ਲੀਡਰਾਂ ਦੀ ਹਿੰਦੁਸਤਾਨ 'ਚ ਗੱਲ ਕਰ ਰਹੇ ਹੋ ਸੰਨ 47 ਤੋਂ ਪਹਿਲਾਂ, ਤਾਂ ਬਾਅਦ ਦੇ ਵਿੱਚ ਚੰਗੇ ਲੀਡਰ ਸਾਬਤ ਬਣੇ ਆਪਣੇ ਆਪ 'ਚ।
ਜੀ ਹਾਂ,
ਤਾਂ ਸੰਨ 47 ਤੋਂ ਪਹਿਲਾਂ ਉਹ ਚਾਹੇ ਕਾਂਗਰਸ ਦੇ ਲੀਡਰ ਸੀ ਜਾਂ ਕਿਸੇ ਹੋਰ ਦੇ ਸੀ, ਉਹ ਅੰਗਰੇਜ਼ਾਂ ਤੋਂ ਜਾਨਾਂ ਬਚਾ ਕੇ ਪਾਸੇ ਵੀ ਟਲੇ, ਉਹਨਾਂ ਨੂੰ ਸਮਾਂ ਵਿਚਾਰਿਆ। ਕਈ ਵਾਰ ਸਰਕਾਰ ਗੋਲੀ ਮਾਰਨਾ ਚਾਹੁੰਦੀ ਹੈ ਤਾਂ ਅਸੀਂ ਇਹ ਥੋੜਾ ਕਿਹਾ ਕਿ ਗੇਟ ਖੋਲੋ ਤੇ ਗੋਲੀ ਮਾਰ ਦਿਓ ਮੈਨੂੰ ਆ ਕੇ ਤੁਸੀਂ।
ਨਹੀਂ, ਅੰਮ੍ਰਿਤਪਾਲ ਨੂੰ ਗੋਲੀ ਮਾਰਨੀ ਸੀ ਜਿਹੜਾ ਡਰ ਗਿਆ? ਬੇਨਤੀ ਹੈ, ਨਹੀਂ, ਅੰਮ੍ਰਿਤਪਾਲ ਨੂੰ ਜਾਨ ਦਾ ਖਦਸ਼ਾ ਸੀਗਾ ਤੁਹਾਨੂੰ ਲੱਗਦਾ? ਤੁਸੀਂ ਕੰਪੈਰੀਜ਼ਨ ਜਿਹੜਾ ਕਰ ਰਹੇ ਹੋ ਆਜ਼ਾਦੀ ਘੁਲਾਟੀਆਂ ਦੇ ਨਾਲ, ਮੁਲਕ ਦੀ ਆਜ਼ਾਦੀ ਦੀ ਜੰਗ ਦੇ ਵਿੱਚ ਜਿਨ੍ਹਾਂ ਨੇ ਲੋਹਾ ਲਿੱਤਾ, ਜਿਨ੍ਹਾਂ ਨੇ ਮੁਲਕ ਨੂੰ ਆਜ਼ਾਦ ਕਰਾਇਆ, ਉਹਨਾਂ ਦੇ ਨਾਲ ਕੰਪੈਰੀਜ਼ਨ ਤੁਸੀਂ ਕਰ ਰਹੇ ਹੋ ਅੰਮ੍ਰਿਤਪਾਲ ਦਾ। ਅਜਿਹਾ ਉਹਨੇ ਕੰਮ ਕੋਈ ਕੀਤਾ? ਕੋਈ ਇੱਕ ਵੀ ਕੰਮ ਤੁਸੀਂ ਇਹ ਦੱਸੋ। ਜਦੋਂ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਪਹੁੰਚ ਜਾਂਦਾ ਹੈ, ਉਹ ਵੀ ਇੱਕ ਬੰਦੇ ਨੂੰ ਛੁਡਾਉਣ ਦੇ ਲਈ, ਉਸ ਦੇ ਨਾਲ ਕੰਪੈਰੀਜ਼ਨ ਤੁਸੀਂ ਜਿਹੜਾ ਹੈਗਾ ਆਪਣੇ ਆਜ਼ਾਦੀ ਘੁਲਾਟੀਆਂ ਦੇ ਨਾਲ ਕਰੋ, ਇਹ ਠੀਕ ਹੈ sir? Can you compare this thing?
ਦੇਖੋ, ਤੁਸੀਂ ਆਜ਼ਾਦੀ ਘੁਲਾਟੀਆਂ ਨੂੰ ਛੱਡ ਦਿਓ, 1975 ਦੀ ਐਮਰਜੈਂਸੀ ਤੇ ਆ ਜਾਓ, ਜਦੋਂ ਹਿੰਦੁਸਤਾਨ ਦੀ ਹਕੂਮਤ ਨੇ ਕਈ ਪਿੰਡਾਂ ਦੇ ਵਿੱਚ 2-200 250-250 ਬੰਦਾ ਇਨੋਸੈਂਟ ਗੋਲੀ ਨਾਲ ਮਾਰ ਦਿੱਤਾ ਸੀ ਕਿ ਉਹ ਨਸਬੰਦੀ ਨਹੀਂ ਸੀ ਕਰਾ ਰਹੇ, ਤੇ ਵਾਡੀਆ ਜੀ ਉਦੋਂ ਇੱਕ ਇੱਕ ਪਿੰਡ 'ਚ 2-200 ਬੰਦਾ ਮਾਰਤਾ, ਤੇ ਬਹੁਤ ਉਦੋਂ ਦੇ ਜਿਹੜੇ ਮੌਜੂਦਾ ਲੀਡਰ ਸੀ ਉਹਨਾਂ ਨੂੰ ਪੁਲਿਸ ਤੋਂ ਪਾਸੇ ਹੋਣਾ ਪਿਆ।
ਹਾਂ ਹੂੰ ਠੀਕ ਹੈ, ਹਾਂ
ਬਾਅਦ ਦੇ ਵਿੱਚ ਆ ਕੇ ਕੋਈ ਸੀਐਮ ਬਣਿਆ, ਕੋਈ ਪੀਐਮ ਬਣਿਆ, ਉਸ ਤੋਂ ਬਾਅਦ ਲੋਕ ਬਣੇ ਆ ਕੇ। ਤਾਂ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਭਾਈ ਅੰਮ੍ਰਿਤਪਾਲ ਦੇ, ਇਹ ਕਹਿ ਰਹੇ ਹੋ ਕਿ ਉਹਨੇ ਕੀ ਕੀਤਾ ਜਾਂ ਉਹਨੇ, ਦੇਖੋ ਪਹਿਲੀ ਗੱਲ ਤਾਂ ਜ਼ਿਆਦਾ ਟਾਈਮ ਹੀ ਨਹੀਂ ਸੀ। ਜੇ ਤੁਹਾਨੂੰ ਆਮ ਆਦਮੀ ਲੱਗਦਾ ਹੋ, ਤੁਹਾਨੂੰ ਲੱਗਦਾ ਕਿ ਉਹਦੇ ਪੱਲੇ ਕੁਛ ਨਹੀਂ, ਤਾਂ ਫਿਰ ਬਾਹਰ ਕਿਉਂ ਨਹੀਂ ਕੱਢਦੇ?
ਹਾਂ ਹਾਂ,
ਫਿਰ ਉਹਨੂੰ ਪਾਰਲੀਮੈਂਟ 'ਚ ਕਿਉਂ ਨਹੀਂ ਬੋਲਣ ਦਿੰਦੇ?
ਨਹੀਂ, ਮੇਰੀ ਬੇਨਤੀ ਹੈ, ਮੈਂ ਇੱਕ ਸਵਾਲ ਤੁਹਾਡੇ ਤੋਂ ਜਾਣਨਾ ਚਾਹ ਰਿਹਾ। ਜਿਹੜਾ ਤੁਸੀਂ 1975 ਤੇ ਐਮਰਜੈਂਸੀ ਕਾਲੇ ਦੌਰ ਦੀ ਗੱਲ ਕਰਦੇ ਹੋ, ਉਦੋਂ ਕੀ ਮੁੰਡਿਆਂ ਨੂੰ ਮਾਰਿਆ ਗਿਆ, ਜਿਹੜਾ ਤੁਸੀਂ ਕਹਿ ਰਹੇ ਹੋ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ, ਹੁਣ ਤੁਸੀਂ ਉਹਦੇ ਨਾਲ ਕੰਪੈਰੀਜ਼ਨ ਕੀਤਾ, ਤੁਸੀਂ ਆਜ਼ਾਦੀ ਵਾਲਾ ਪਾਰਟ ਛੱਡ ਦਿੱਤਾ 47 ਵਾਲਾ, ਹੁਣ ਇਸ ਦੇ ਨਾਲ ਵੀ ਕੰਪੈਰੀਜ਼ਨ ਸਰ ਕਰ ਲੈਂਦੇ ਆ। ਜਦੋਂ ਹੁਣ ਅੰਮ੍ਰਿਤਪਾਲ ਭੱਜਿਆ ਹੋਇਆ ਸੀਗਾ, ਉਦੋਂ ਦੇ ਨਾਲ ਸਾਥੀਆਂ ਨਾਲ ਭੱਜਿਆ ਸੀ, ਕਿਸੇ ਇੱਕ ਵੀ ਸਾਥੀ ਨੂੰ ਮਾਰਿਆ ਗਿਆ ਸਰ? ਅੱਜ ਦੇ ਟਾਈਮ ਨੂੰ 1974, 75, 80 ਦੇ ਦਹਾਕੇ ਦੇ ਨਾਲ ਕੰਪੇਅਰ ਕਰਨਾ ਕਿਸ ਹੱਦ ਤੱਕ ਜਾਇਜ਼ ਹੈ ਸਰ? ਅੱਜ ਦੇ ਟਾਈਮ ਦੇ ਵਿੱਚ ਮੀਡੀਆ ਤੁਹਾਡੇ ਸਾਹਮਣੇ ਹੈ, ਆਪਾਂ ਦੇਖੋ ਕਾਮਨ ਪਲੇਟਫਾਰਮ ਦੇ ਉੱਪਰ ਡੇਲੀ ਚਰਚਾ ਕਰਦੇ ਹਾਂ, ਲਾਈਵ ਹੁੰਦੇ ਹਾਂ, ਗੱਲਬਾਤ ਕਰਦੇ ਹਾਂ। ਇੱਥੇ ਕਿਹੜੀ ਵਧੀਕੀਆਂ ਹੋਈਆਂ ਇਸ ਦੇ ਸਾਥੀਆਂ ਨਾਲ ਜਾਂ ਅੱਜ ਹੋ ਰਹੀਆਂ ਡਾਇਰੈਕਟਲੀ, ਜਿਹੜੀ ਆਪਾਂ ਰਿਪੋਰਟ ਨਹੀਂ ਕਰਦੇ ਹਾਂ? ਤੇ ਇੰਨਾ ਕਿਹੜਾ ਡਰ ਸੀਗਾ ਕਿ ਸਾਰੇ ਭੱਜ ਗਏ, ਪਰ ਕਿਸੇ ਨੂੰ ਮਾਰਿਆ ਤਾਂ ਨਹੀਂ ਤੁਹਾਡੇ ਸਾਹਮਣੇ ਅੱਜ ਦੇ ਟਾਈਮ 'ਚ?
You know this?
ਦੇਖੋ, ਮੇਰੀ ਗੱਲ ਸੁਣੋ।
ਹਾਂਜੀ।
ਹੁਣ ਮੈਂ ਤੁਹਾਨੂੰ ਦੱਸਣਾ ਨਾ ਜੀ ਕਿ ਇੰਡੀਆ ਦੇ ਅੰਦਰ ਜਿਹੜੇ ਥਾਣਿਆਂ ਦੇ ਉੱਪਰ ਹਮਲੇ ਹੋਏ ਨੇ, ਇੱਕ ਬਾਹਰ ਦੀ ਸਟੇਟ ਦੇ ਅੰਦਰ ਲੇਡੀ ਨੂੰ ਨੰਗਾ ਕਰਕੇ ਭਜਾਇਆ ਗਿਆ, ਜਾਂ ਇੱਕ ਥਾਂ ਤੇ ਹਰਿਆਣੇ ਦੇ ਵਿੱਚ ਕਾਂਸਟੇਬਲ ਨੂੰ ਮਾਰ ਦਿੱਤਾ ਗਿਆ ਹਮਲਾ ਕਰਕੇ, ਕਈ ਥਾਵਾਂ ਤੇ ਮੰਦਰ ਮਸਜਿਦ ਦੇ ਹਮਲੇ ਹੋਏ, ਤਾਂ ਤੁਸੀਂ ਮੈਨੂੰ ਦੱਸੋ ਕਿਸੇ ਤੇ NSA ਲੱਗੀ?
ਹਾਂ, ਦੱਸੋ। ਨਹੀਂ। ਅੱਛਾ, ਅੰਮ੍ਰਿਤਪਾਲ ਵੀ ਤਾਂ ਥਾਣੇ ਤੇ ਹਮਲਾ ਕਰਦਾ ਹੈ।
ਕੀ ਭਾਈ ਅੰਮ੍ਰਿਤਪਾਲ ਨੇ ਅਜਿਹਾ ਕੀ ਗੁਨਾਹ ਕਰਤਾ ਸੀ ਇੰਡੀਆ ਦੇ ਅੰਦਰ?
ਅੰਮ੍ਰਿਤਪਾਲ ਦਾ ਵੀ ਜਿਹੜਾ ਥਾਣੇ ਤੇ ਹਮਲਾ ਹੈ ਸਰ, ਉਹ ਕਿਹੜੀ ਕੈਟਾਗਰੀ ਚ ਆਏਗਾ? ਜਿਹੜਾ ਅੰਮ੍ਰਿਤਪਾਲ ਦਾ ਥਾਣੇ ਤੇ ਹਮਲਾ ਹੈ, ਥਾਣੇ ਨੂੰ ਪੂਰਾ ਘੇਰ ਲੈਣਾ, ਅੰਦਰ ਐਸਐਸਪੀ, ਪੂਰੇ ਪੁਲਿਸ ਥਾਣੇ ਨੂੰ ਜਿਹੜਾ ਘੇਰਾ ਪਾ ਦੇਣਾ, ਇਹ ਵੀ ਹਮਲਾ ਹੀ ਹੈ, ਸੌਰਟ ਆਫ ਹਮਲਾ ਹੀ ਹੈ ਨਾ ਸਰ ਇਹ ਵੀ, ਤੇ ਇਹ ਕਿਹੜੀ ਕੈਟਾਗਰੀ ਚ ਆਊਗਾ?
ਸਰ ਵਾਲੀਆ ਜੀ, ਇੱਕ ਪੀਸਫੁਲ ਪ੍ਰੋਟੈਸਟ ਨੂੰ ਹਮਲੇ ਨਾਲ ਨਹੀਂ ਜੋੜਿਆ ਜਾ ਸਕਦਾ। ਦੇਖੋ, ਕੁਝ ਸ਼ਰਾਰਤੀ ਬੰਦਿਆਂ ਨੇ ਜੇ ਕਿਸੇ ਤੇ ਹਮਲਾ ਕੀਤਾ ਤਾਂ ਜਿਹੜਾ ਮੇਨ ਕੀ ਆ, ਜਾ ਕੇ ਦੇਖੋਗੇ, ਸਟੱਡੀ ਕਰੋਗੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਮਹਾਰਾਜ ਦੀ ਬੀੜ ਹੈ, ਉਹ ਪਾਠ ਚੱਲ ਰਿਹਾ ਹੈ।
ਹਾਂ ਹਾਂ ਹਾਂ
ਦੇਖੋ, ਹਮਲਾ ਇੱਕ ਡੈਫੀਨੇਸ਼ਨ ਅਲੱਗ ਹੈ। ਮਾਲ ਖਾਨਾ ਹੁੰਦਾ ਜੀ ਥਾਣੇ ਦੇ ਅੰਦਰ, ਉੱਥੇ ਪੈਸਾ ਵੀ ਹੁੰਦਾ, ਗੋਲਡ ਵੀ ਹੁੰਦਾ, ਵੈਪਨ ਵੀ ਹੁੰਦੇ ਨੇ। ਤੁਸੀਂ ਮੈਨੂੰ ਦੱਸੋ, ਉਸ ਥਾਣੇ ਦੇ ਅੰਦਰ ਕਿਸੇ ਚੀਜ਼ ਦੇ ਵਿੱਚੋਂ ਕੋਈ ਚੀਜ਼ ਚੁੱਕੀ ਗਈ?
ਹਾਂ, ਨਸ਼ਾ ਵੀ ਹੁੰਦਾ ਸਰ। ਸਰ ਮੈਂ ਦੱਸਦਾ, ਮੇਰਾ ਬੇਨਤੀ ਹੈ, ਸਵਾਲ ਲਈਓ, ਕਾਊਂਟਰ ਲੈ ਲੈਣਾ ਨਾਲ ਹੀ।
ਕਿਸੇ ਥਾਣੇ ਤੋਂ ਹੱਥ ਲਾਈ? ਤਾਂ ਅਸੀਂ ਇਹਨੂੰ ਹਮਲਾ ਨਹੀਂ ਕਹਿ ਸਕਦੇ।
ਮਾਲ, ਸੁਣਿਓ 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 ਸੁਣਿਓ।
ਇੱਕ ਮੈਂ ਵਾਲੀਆ ਸਾਹਿਬ ਗੱਲ ਪੂਰੀ ਕਰ ਲੈਂਦੇ ਹੋ ਤਾਂ ਉਸ ਦੇ ਵਿੱਚ ਵੀਡੀਓ ਦੇਖੋਗੇ ਤਾਂ ਥਾਣੇ 'ਚੋਂ ਕੁਝ ਬੰਦੇ ਆਏ ਜਿਹੜੇ ਇਹਨਾਂ ਨੂੰ ਵੀਡੀਓ ਦੇਖੋਗੇ ਤਾਂ ਇਹਨਾਂ ਨੂੰ ਥਾਣੇ 'ਚ ਲੈ ਕੇ ਗਏ ਨੇ, ਥਾਣੇ ਦੇ ਸਾਹਮਣੇ ਪੀਸਫੁਲ ਪ੍ਰੋਟੈਸਟ ਸੀ।
ਹਾਂ ਹਾਂ, ਉਹ ਮੈਂ ਤੁਹਾਨੂੰ ਵੀਡੀਓ ਵਾਲੀ ਗੱਲ ਦੱਸਦਾ ਸਰ, ਮੈਂ ਵੀਡੀਓ ਵਾਲੀ ਗੱਲ ਤੇ ਉੱਪਰ ਆਉਣਾ। ਤੁਸੀਂ ਜਿਵੇਂ ਗੱਲ ਕਹੀ, ਤੁਸੀਂ ਕਿਹਾ ਮਾਲਖਾਨੇ 'ਚ ਸਾਰਾ ਸਮਾਨ ਹੁੰਦਾ, ਠੀਕ, ਬਿਲਕੁਲ ਤੁਸੀਂ ਠੀਕ ਗੱਲ ਕਹਿ ਰਹੇ ਹੋ। ਔਰਨਾਮੈਂਟਸ ਹੁੰਦੇ ਆ ਉੱਥੇ, ਵੈਪਨਸ ਹੁੰਦੇ ਆ, ਆਰਟੀਲਰੀ ਹੁੰਦੀ ਆ, ਉਹਦੇ ਨਾਲ ਨਾਲ ਸਰ ਜਿਹੜਾ ਜ਼ਬਤ ਕੀਤਾ ਨਸ਼ਾ, ਹੋਰ ਚੀਜ਼ਾਂ, ਮਾੜੀਆਂ ਚੀਜ਼ਾਂ ਉਹ ਵੀ ਹੁੰਦੀਆਂ ਉਹਦੇ 'ਚ, ਹਰ ਚੀਜ਼ ਪਈ ਹੁੰਦੀ ਹੈ ਮਾਲਖਾਨੇ ਦੇ ਵਿੱਚ, ਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਜਾਣਾ ਕੀ ਇਹ ਠੀਕ ਹੈ? ਪਹਿਲਾ ਸਵਾਲ। ਦੂਜਾ, ਤੁਸੀਂ ਕਿਹਾ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਨਾਲ ਲਿਜਾ ਕੇ ਪਾਠ ਹੋ ਰਿਹਾ ਸੀਗਾ। ਸਰ, ਇੱਕ ਇੰਡੀਵਿਜੂਅਲ ਨੂੰ ਛੁਡਾਉਣ ਦੇ ਲਈ ਗੁਰੂ ਗ੍ਰੰਥ ਸਾਹਿਬ ਜੀ ਨੂੰ, ਉਹਨਾਂ ਦੀ ਪਵਿੱਤਰ ਬੀੜ ਨੂੰ ਲਿਜਾ ਕੇ ਢਾਲ ਬਣਾ ਕੇ ਅੱਗੇ ਲੈ ਕੇ ਜਾਣਾ, ਤੇ ਸਰ ਤੁਸੀਂ ਕਿਹਾ ਕਿ ਪੁਲਿਸ ਨੇ ਅੰਦਰ ਜਾਣ ਦਿੱਤਾ, ਤਾਂ ਪੁਲਿਸ ਕੀ ਕਹੇਗੀ? ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਆ ਰਹੀ ਹੈ, ਅਸੀਂ ਜਾਂਗੇ, ਉਹਨਾਂ ਦਾ ਅਨਾਦਰ ਕਰਾਂਗੇ। ਇੱਕ ਗੱਲ ਹੈ, ਕੋਈ ਕਰ ਸਕਦਾ ਪੰਜਾਬ 'ਚ ਤਾਂ ਮੈਨੂੰ ਲੱਗਦਾ ਹੈ ਐਜ਼ ਪੰਜਾਬੀ ਤਾਂ ਕੋਈ ਵੀ ਨਹੀਂ ਕਰੇਗਾ। ਉੱਥੇ ਜਿਹੜੇ ਵੀ ਤਾਇਨਾਤ ਸੀਗੇ ਪੁਲਿਸ ਵਾਲੇ, ਉਹ ਵੀ ਪੰਜਾਬੀ ਨੇ। ਇੱਕ ਗੱਲ ਹੈ, ਤੇ ਸਰ ਉਹ ਕਿੱਦਾਂ ਕਰ ਦਿੰਦੇ? ਤੁਸੀਂ ਮੈਨੂੰ ਆਪ ਦੱਸੋ। ਉਹਨਾਂ ਨੇ ਤਾਂ ਮਾਨ ਤਾਂ ਰੱਖਣਾ ਸੀਗਾ, ਸਨਮਾਨ ਕਰਨਾ ਸੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਦੇਖੋ, ਗੱਲ ਇਸ ਤਰ੍ਹਾਂ ਹੈ ਜੀ ਕਿ ਜਿਹੜੀ ਸਰਵ ਵਿੱਚ ਜਿਹੜੀ ਸਾਡੇ ਆਪਣੇ ਅਦਾਲਤ ਤੋਂ ਸਭ ਤੋਂ ਉੱਪਰ ਚੀਜ਼ ਹੈ, ਉਹ ਹੈ ਅਕਾਲ ਤਖਤ ਸਾਹਿਬ।
ਹਾਂ ਹੂੰ
ਅੱਜ ਤੱਕ ਅਕਾਲ ਤਖਤ ਸਾਹਿਬ ਤੋਂ ਕਿਸੇ ਵੀ ਜਥੇਦਾਰ ਸਾਹਿਬ ਨੇ ਇਸ ਬਾਰੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ, ਕਿਤੇ ਵੀ 295 ਏ ਦੀ ਕੋਈ ਦਰਖਾਸਤ ਨਹੀਂ ਆਈ। ਤਾਂ ਇਹ ਅਸੀਂ ਜਿਹੜਾ ਮੈਟਰ ਹੈ, ਇਸ ਤੇ ਅਸੀਂ ਡਿਸਾਈਡ ਨਹੀਂ ਕਰ ਸਕਦੇ। ਤਾਂ ਸਿੱਖ ਜਥੇਬੰਦੀਆਂ ਨੇ ਜਾਂ ਹੋਰ ਕਿਸੇ ਨੇ ਉਸ ਵਕਤ ਇਹ ਚੀਜ਼ ਦਾ ਵਿਰੋਧ ਨਹੀਂ ਕੀਤਾ, ਤਾਂ ਮੈਨੂੰ ਲੱਗਦਾ ਇਹ ਛੇੜਨ ਦਾ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਦੇਖੋ, ਬੜੀ ਜੇ ਪਵਿੱਤਰਤਾ ਦੇ ਨਾਲ ਮਹਾਰਾਜ ਦੀ ਬੀੜ ਕਿਤੇ ਵੀ ਰੱਖੀ ਜਾਂਦੀ ਹੈ, ਤਾਂ ਆਪਾਂ ਘਰ 'ਚ ਮਹਾਰਾਜ ਦੀ ਬੀੜ ਲੈ ਕੇ ਜਾਂਦੇ ਹਾਂ ਤਾਂ ਦੂਜੇ ਕਮਰਿਆਂ ਜਾਂ ਉਸ ਘਰ ਦੇ ਅੰਦਰ ਕੋਈ ਬਾਥਰੂਮ ਹੁੰਦੇ ਨੇ, ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਤਾਂ ਸਾਨੂੰ ਉਨੀ ਜਗ੍ਹਾ ਜਿਹੜੀ ਬੜੀ ਸ਼ੁੱਧ ਕਰਕੇ ਰੱਖਣੀ ਪੈਂਦੀ ਹੈ ਹਰ ਧਰਮ ਦੇ ਲਈ।
ਹੂੰ
ਇਹ ਨਹੀਂ ਹੁੰਦਾ ਕਿ ਦੁਨੀਆ ਤੇ ਕੋਈ ਚੀਜ਼ ਨਹੀਂ। ਜੇ ਹਰਮੰਦਰ ਸਾਹਿਬ ਹੈ ਜਾਂ ਕਿਤੇ ਵੀ ਹੈ ਤਾਂ ਸ਼ਹਿਰ ਦੇ ਅੰਦਰ ਸਾਰਾ ਕੁਝ ਹੈ, ਪਰ ਇੱਕ ਚਾਰ ਦੀਵਾਰੀ ਕਨਾਤ ਕੀਤੀ ਜਾਂਦੀ ਹੈ।
ਹਾਂ
ਕਿਸੇ ਵੀ ਹਰ ਧਰਮ ਦੇ ਲਈ ਮੈਂ ਗੱਲ ਕਰੂੰਗਾ ਤਾਂ ਉਹ ਜਗ੍ਹਾ ਨੂੰ ਸ਼ੁਭ ਸਮਝਿਆ ਜਾਂਦਾ ਹੈ। ਸੋ ਇਹਦੇ ਲਈ ਡੀਪਲੀ ਇੱਕ ਧਰਮ ਦੇ ਵਿੱਚ ਡੀਪਲੀ ਮੈਂ ਕੋਈ ਬਿਆਨ ਦੇਵਾਂ, ਉਹ ਬੜਾ ਗਲਤ ਸਾਬਤ ਹੋ ਜਾਂਦਾ ਹੈ।
ਹੂੰ ਨਹੀਂ, ਮੈਂ ਤੁਹਾਡੀ ਗੱਲ ਨਾਲ ਐਗਰੀ ਹੈ, ਤੁਹਾਡੀ ਗੱਲ ਠੀਕ ਹੈ, ਗੱਲ ਠੀਕ ਹੈ, ਪਰ ਅਜਿਹੇ ਆਚਰਣ ਦੀ ਮੈਂ ਗੱਲ ਕੀਤੀ ਸੀ, ਉਸ ਦੇ ਵਿੱਚ ਇਹ ਗੱਲ ਨਿਕਲ ਕੇ ਆਉਂਦੀ ਹੈ।
ਕਈ ਵਾਰ ਉਸ ਵਿੱਚ ਉਹ ਦੋਸ਼ੀ ਵੀ ਬਣਦਾ।
ਅਜਿਹੇ ਆਚਰਣ ਯਾਨੀ ਕਿਰਦਾਰ, ਕੈਰੈਕਟਰ ਵਾਲੇ ਇਨਸਾਨ ਦੇ ਨਾਲ ਕਈ ਸਾਰੇ ਫਿਰ ਸਵਾਲ ਜੁੜ ਜਾਂਦੇ ਆ। ਇਸ ਕਰਕੇ ਤੁਹਾਨੂੰ ਲੱਗਦਾ ਕਿ ਐਨਐਸਏ ਜਿਹੜਾ ਹੈਗਾ ਵਧਾਇਆ ਜਾ ਰਿਹਾ ਹੈ? This is the question I am asking. It is being extended again and again ਕਿਉਂਕਿ ਬੰਦੇ ਦਾ ਪਿਛੋਕੜ, ਪਾਸਟ, ਆਚਰਣ, ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਨੇ ਕਿ ਬਾਹਰ ਆ ਕੇ ਵੀ ਜੋ ਇਹ ਪਹਿਲੇ ਕਰਦਾ ਸੀ ਉਹੀ ਫਿਰ ਆ ਕੇ ਕੁਝ ਕਰੇਗਾ।
ਪਹਿਲੀ ਗੱਲ ਤਾਂ ਵਾਲੀਆ ਸਾਹਿਬ, ਉਹਨੇ ਪਹਿਲਾਂ ਕੀਤਾ ਕੀ ਆ ਉਸ ਕਰੈਕਟਰ ਨੇ?
ਉਸ ਦੇ ਉੱਪਰ ਹੀ ਆਪਾਂ ਚਰਚਾ ਕੀਤੀ ਹੈ ਹੁਣੇ, ਉਸ ਦੇ ਉੱਪਰ ਹੀ ਚਰਚਾ ਕੀਤੀ ਹੈ।
ਕੋਈ ਵੀ ਮੈਨੂੰ ਦੱਸੋ, ਮੇਰੀ ਬੇਨਤੀ ਤਾਂ ਸੁਣੋ ਨਾ ਜੀ।
ਹਾਂ, ਦੱਸੋ।
ਦੇਖੋ, ਉਹ ਅਗਸਤ ਸਤੰਬਰ ਚੋਂ ਕਰੈਕਟਰ ਪੰਜਾਬ ਚ ਆਉਂਦਾ ਹੈ, ਤਾਂ ਅਗਸਤ ਤੋਂ ਲੈ ਕੇ ਮਾਰਚ ਦੇ ਵਿੱਚ ਕਿੰਨੀਆਂ ਉਹਦੇ ਖਿਲਾਫ ਸ਼ਿਕਾਇਤਾਂ ਆਈਆਂ ਪੰਜਾਬ ਦੇ ਅੰਦਰ?
ਹਾਂ ਹੂੰ
ਪੰਜਾਬ ਦੇ ਅੰਦਰ ਦੰਗੇ ਕਿੱਥੇ ਹੋਏ ਨੇ, ਦੱਸ ਦਿਓ ਤੁਸੀਂ ਮੈਨੂੰ।
ਹੂੰ
ਇੰਨੀਆਂ ਤਾਂ ਗੱਲਾਂ ਪੰਜਾਬ 'ਚ ਵੈਸੇ ਲਗਾਤਾਰ ਹੀ ਪਹਿਲੇ ਹੋ ਰਹੀਆਂ ਨੇ। ਤਾਂ ਦੇਖੋ, ਪੰਜਾਬ ਦੇ ਅੰਦਰ ਹਿੰਦੂ, ਸਿੱਖ ਜਾਂ ਮੁਸਲਮਾਨ ਨੂੰ ਲੜਾਉਣ ਲਈ ਸ਼ਿਵ ਸੈਨਾ ਵੀ ਆਉਂਦੀ ਹੈ। ਕਿਸੇ ਸ਼ਿਵ ਸੈਨਾ ਤੇ ਐਨਐਸਏ ਲੱਗੀ?
ਹੂੰ
ਕਿਸੇ ਵਿਸ਼ਵ ਹਿੰਦੂ ਪਰਿਸ਼ਦ ਦੇ ਬੰਦੇ ਪੰਜਾਬ 'ਚ ਆਉਂਦੇ ਨੇ, ਇੱਕ ਧਰਮ ਨੂੰ ਗਾਲਾਂ ਕੱਢਦੇ ਨੇ, ਹਰਮੰਦਰ ਸਾਹਿਬ ਦਾ ਮਾਡਲ 1981 ਤੋੜਿਆ ਜਾਂਦਾ ਹੈ। ਠੀਕ ਆ, ਉਸ ਤੋਂ ਬਾਅਦ ਬਣੀ ਹੈ, ਪਰ ਉਸ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਇਹੋ ਜਿਹੇ ਹੋਰ ਐਕਟ ਹੈਗੇ ਸੀ, ਕਿਤੇ ਕਿਸੇ ਦੀ ਉਸ ਦੇ ਵਿੱਚ ਅਰੈਸਟ ਪਾਈ?
ਹੂੰ
ਤਾਂ ਇੱਕ ਬੰਦਾ ਕਹਿੰਦਾ ਸੀ ਰਾਤ ਰੱਖਿਆ ਕਰੋ, ਉੱਥੇ ਐਨਐਸਏ ਲਾ ਕੇ ਉਹਨੂੰ ਭੇਜਿਆ। ਸੋ ਟਾਰਗੇਟ ਕਰਨਾ, ਜਾਣ ਬੁੱਝ ਕੇ ਕਰਨਾ, ਕਿਉਂਕਿ ਮੈਂ ਤੁਹਾਨੂੰ ਦੱਸਣਾ, ਸਰਕਾਰ ਕੋਲ ਬਹੁਤ ਇੰਟੈਲੀਜੈਂਸ ਇੱਕ ਇਹਨਾਂ ਦੇ ਹੁੰਦੇ ਨੇ, ਗਰੁੱਪ ਹੁੰਦੇ ਨੇ, ਤਾਂ ਬੜੇ ਇਹਨਾਂ ਦੇ ਜਿਹੜੇ ਆਈਐਸ ਨੇ, ਆਈਪੀਐਸ ਨੇ, ਤਾਂ ਇਹ ਦੇਖ ਲੈਂਦੇ ਨੇ ਕਿ ਇਹ ਬੰਦਾ ਬੜਾ ਦੂਰ ਅੰਦੇਸ਼ੀ ਹੈ।
ਜੀ,
ਇਹ ਬੰਦਾ ਅਗਰ ਇਹ ਪੰਜਾਬ 'ਚ ਇਸੇ ਤਰ੍ਹਾਂ ਵਿਚਰਦਾ ਰਿਹਾ ਤਾਂ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਲੋਕਾਂ ਦਾ ਹੀਰੋ ਬਣ ਜਾਏਗਾ। ਤਾਂ ਇੱਕ ਦਿੱਲੀ ਜਾਂ ਪੰਜਾਬ ਜਿਹੜਾ ਰਲ ਕੇ ਹੈ ਹਮੇਸ਼ਾ ਸ਼ੁਰੂ ਤੋਂ ਲੈ ਕੇ ਜੀ, ਕੋਈ ਅੱਜ ਦਾ ਨਹੀਂ, ਮੈਂ 78 ਸਾਲ ਦੀ ਗੱਲ ਕਰ ਰਿਹਾ, ਜਿਹੜੇ ਜਿਹੜੇ ਬੰਦੇ ਨੇ ਪੰਜਾਬ ਦੀ ਗੱਲ ਕੀਤੀ, ਜਿਹੜੇ ਬੰਦੇ ਨੇ ਦਿੱਲੀ ਦਾ ਵਿਰੋਧ ਤੇ ਫੰਡਾਮੈਂਟਲ ਰਾਈਟ ਦੀ ਗੱਲ ਕੀਤੀ, ਉਹਦਾ ਅੰਤ ਪੰਜਾਬ 'ਚ ਜਾਂ ਗੋਲੀ ਜਾਂ ਜੇਲ੍ਹ, ਐਨਐਸਏ, ਆਹੀ ਚੀਜ਼ਾਂ ਹੋਈਆਂ ਨੇ ਜੀ।
ਹਾਂ ਹਾਂ, ਠੀਕ ਹੈ, ਠੀਕ ਹੈ। ਨਹੀਂ, ਤੁਸੀਂ
ਜਿੱਥੇ ਕਿਸੇ ਨੇ ਸਰੈਂਡਰ ਕਰਤੀ, ਆਪਦੀ ਜ਼ਮੀਰ ਸਰੈਂਡਰ ਕਰਤੀ, ਉਹਨੇ ਪੰਜਾਬ ਵੇਚਿਆ, ਉਹਨੇ ਪੰਜਾਬ ਦੇ ਪਾਣੀ ਡੈਮ ਵੇਚੇ, ਜਿਹੜੇ ਬੰਦੇ ਨੇ ਪੰਜਾਬ ਦੇ ਜਿਹੜੇ ਰਾਈਟ ਸੀ ਉਹ ਵੇਚ ਦਿੱਤੇ ਗਏ, ਉਸ ਬੰਦੇ ਨੂੰ ਸਰਕਾਰ ਰਹਿਣ ਦੀ ਇਜਾਜ਼ਤ ਮਿਲੀ ਪੰਜਾਬ ਦੇ ਅੰਦਰ।
ਨਹੀਂ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਹਾਂ, ਮੇਰੀ ਬੇਨਤੀ ਹੈ ਖਾਰਾ ਸਾਹਿਬ, ਸਵਾਲ ਪਤਾ ਕੀ ਹੈ, ਜਿਹੜੀ ਗੱਲ ਆਪਾਂ ਕਰ ਰਹੇ ਹਾਂ, ਅੰਮ੍ਰਿਤਪਾਲ ਦੇ ਨਾਲ ਜਦੋਂ ਗੱਲ ਵੀ ਹੋਈ ਤੇ ਹੀ ਆਲਵੇਜ਼ ਐਡਵੋਕੇਟਡ ਕਿ ਭਾਈ ਇੱਕ ਸਾਡਾ ਆਪਣਾ ਜਿਹੜਾ ਹੈਗਾ ਸੂਬਾ, ਆਪਣਾ ਜਿਹੜਾ ਮੁਲਕ ਹੋਣਾ ਚਾਹੀਦਾ ਹੈ, ਸੈਪਰੇਟ ਟੈਰੀਟਰੀ ਹੋਣੀ ਚਾਹੀਦੀ ਹੈ।
ਜਿਹੜੇ ਪੰਜਾਬ ਦੇ ਹੱਕ ਬੋਲੇ ਉਹ ਜੇਲ੍ਹਾਂ 'ਚ ਗਏ, ਵੱਜੀਆਂ।
ਫਿਰ ਸੰਵਿਧਾਨ ਦੀ ਗੱਲ ਕੀਤੀ, ਲਾਅ ਦੀ ਗੱਲ ਕੀਤੀ, ਤੁਸੀਂ ਖੁਦ ਜਿਹੜਾ ਹੈਗਾ ਆਪ ਜਾਣੂ ਹੋ, ਸਾਰੇ ਕਾਨੂੰਨ ਦੇ ਗਿਆਤਾ ਹੋ, ਤੇ ਸੰਵਿਧਾਨ ਨੂੰ ਅਗਰ ਉਹ ਮੰਨਦਾ ਨਹੀਂ, ਕਾਨੂੰਨ ਨੂੰ ਮੰਨਦਾ ਨਹੀਂ, ਫਿਰ ਉਸੇ ਸੰਵਿਧਾਨ ਦੀ ਸਹੁੰ ਖਾ ਕੇ MP ਵੀ ਬਣਦਾ ਪਾਰਲੀਮੈਂਟ 'ਚ ਜਾ ਕੇ, ਤਾਂ ਫਿਰ ਉਸੇ ਦੇ ਅੰਡਰ ਜਾ ਕੇ ਕਹਿੰਦਾ ਕਿ ਅੱਜ ਮੈਂ ਉੱਥੇ ਜਾ ਕੇ ਗੱਲ ਕਰਨੀ ਆ। ਪਹਿਲੇ ਕਹਿੰਦਾ ਸੀਗਾ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ, ਕਾਨੂੰਨ ਨੂੰ, ਹੁਣ ਸੰਵਿਧਾਨ ਦੀ ਸਹੁੰ ਚੁੱਕ ਕੇ MP ਵੀ ਬਣ ਜਾਂਦਾ, ਤੇ ਹੁਣ ਕਹਿੰਦਾ ਕਿ ਮੈਂ ਜਾ ਕੇ ਪਾਰਲੀਮੈਂਟ 'ਚ ਜਾ ਕੇ ਗੱਲ ਵੀ ਕਰਨੀ ਆ। ਹੁਣ ਕਾਨੂੰਨ ਜਿਹੜਾ ਜਿੱਥੇ ਲਾਅ ਮੇਕਰਸ ਨੇ ਸਾਰੇ ਕਾਨੂੰਨ ਬਣਾਉਂਦੇ ਨੇ, ਘੜਦੇ ਨੇ, ਘਾੜੇ ਨੇ, ਹੁਣ ਉੱਥੇ ਆ ਕੇ ਗੱਲ ਵੀ ਕਰਨੀ ਹੈ। ਤੁਸੀਂ ਟਰਾਂਸਫੋਰਮੇਸ਼ਨ ਦੇਖ ਰਹੇ ਹੋ, ਪਹਿਲੇ ਕੁਛ ਤੇ ਹੁਣ ਕੁਛ। How would you believe that person? ਕਿਵੇਂ ਯਕੀਨ ਕਰੋਗੇ?
Walia ਸਾਹਿਬ, ਪਹਿਲਾਂ ਇਹੋ ਜਿਹਾ ਕੰਟਰੀ ਹੈ, ਜੇ ਉਹ ਕੋਈ ਸੰਵਿਧਾਨ ਦੇ ਉਲਟ ਪੈਂਦਾ ਹੈ ਤਾਂ ਤਾਂ ਵੀ ਗਾਲਾਂ, ਜੇ ਉਹ ਸੰਵਿਧਾਨ ਜਾ ਕੇ ਗੱਲ ਕਰਦਾ ਹੈ ਉਹ ਫੇਰ ਵੀ ਗਾਲਾਂ।
ਹਾਂ
ਮਤਲਬ ਕਿ ਜਿਹੜੇ ਚਿਹਰੇ ਨੂੰ ਨਫ਼ਰਤ ਹੈ ਉਹ ਨਫ਼ਰਤ ਹੀ ਰਹਿਣੀ ਹੈ, ਜੋ ਮਰਜ਼ੀ ਕਰ ਲਓ। ਪਰ ਮੈਂ ਇੱਕ ਬੇਨਤੀ ਕਰੂੰਗਾ, ਜਿਹੜੇ ਦੇਸ਼ 'ਚ ਰਹਿੰਦਾ ਨਾ, ਚਾਹੇ ਉਹ ਇੰਗਲੈਂਡ ਦਾ ਸੀ, ਚਾਹੇ ਅਫਗਾਨ ਸੀ, ਚਾਹੇ ਮੁਗਲ ਸੀ, ਉਹਨਾਂ ਦੇ ਝੰਡੇ 'ਚ ਰਹਿ ਕੇ ਹੀ ਗੱਲਾਂ ਕਰਨੀਆਂ ਪੈਂਦੀਆਂ ਹੁੰਦੀਆਂ ਨੇ।
ਜੀ, ਹੂੰ
ਕਈ ਵਾਰ ਅਸੀਂ ਉਦੋਂ, ਮੇਰੀ ਬੇਨਤੀ ਸੁਣੋ, ਨਹਿਰੂ ਹਰਾਣੇ, ਗਾਂਧੀ ਹਰਾਣੇ ਅਗਰ ਇਲੈਕਸ਼ਨ ਲੜੇ ਸੀ ਤਾਂ ਅੰਗਰੇਜ਼ਾਂ ਦੇ ਸੰਵਿਧਾਨ ਥੱਲੇ ਇਲੈਕਸ਼ਨ ਲੜੇ ਗਏ, ਉਹਨਾਂ ਦੇ ਫਲੈਗ ਥੱਲੇ ਬਹਿ ਕੇ ਗੱਲਾਂ ਕੀਤੀਆਂ।
ਹਾਂ ਜੀ,
ਤਾਂ ਇਹ ਕੁਦਰਤੀ ਹੈ, ਨੈਚੁਰਲ ਪ੍ਰੋਸੈਸ ਹੈ। ਸੁਸਾਇਟੀ ਦੇ ਵੀ ਨਿਯਮ ਨੇ ਕਿ ਜਦੋਂ ਵੀ ਆਪਾਂ ਕੋਈ ਗੱਲ ਕਰਦੇ ਆ, ਪੈਸਾ ਚੱਲਦਾ ਹੈ, ਤਾਂ ਜਿਹੜੀ ਹਕੂਮਤ ਦਾ ਰਾਜ ਹੁੰਦਾ ਹੈ ਉਹਦਾ ਹੀ ਸਿੱਕਾ ਚੱਲਦਾ ਹੁੰਦਾ ਹੈ। ਸੋ ਇਹ ਗੱਲ ਕਰਨੀ, ਆਪਦੇ ਲੋਕਾਂ ਦੀ ਗੱਲ ਕਰਨੀ।
ਹੂੰ
ਹੁਣ ਤੁਸੀਂ ਮੈਨੂੰ ਦੱਸੋ, ਆਪਾਂ ਭਾਈ ਅੰਮ੍ਰਿਤਪਾਲ ਨੂੰ ਮਿੰਟ ਚਮੇੜਾ ਮਾਰ ਦਿੰਦੇ ਆ, ਸਾਰਾ ਹਿੰਦੁਸਤਾਨ ਜ਼ੋਰ ਲਾ ਰਿਹਾ ਕਿ ਇਹ ਬੰਦਾ ਗਲਤ ਹੈ।
ਹਾਂ
ਪਰ ਯਾਰ ਸਰਦਾਰ ਜਸਵੰਤ ਸਿੰਘ, ਮੇਰੀ ਬੇਨਤੀ ਸੁਣਾਣਾ ਜੀ, ਸਰਦਾਰ ਜਸਵੰਤ ਸਿੰਘ ਖਾਲੜੇ ਦੀ ਰਿਪੋਰਟ ਨੂੰ ਸਹੀ ਕਿਉਂ ਨਹੀਂ ਮੰਨਦੇ?
ਠੀਕ ਜੀ, ਹੂੰ
ਉਹਦਾ ਸੰਵਿਧਾਨ ਥੱਲੇ ਗੱਲ ਆਈ ਹੈ ਨਾ ਜੀ। ਸੰਵਿਧਾਨ ਨੇ ਕਿਤੇ ਕਿਹਾ ਕਿ ਫੇਕ ਐਨਕਾਊਂਟਰ ਕਰੋ? ਸੰਵਿਧਾਨ ਨੇ ਕਿਹਾ ਸੀ 25,000 ਤੋਂ ਲੈ ਕੇ 2.5 ਲੱਖ ਤੱਕ ਬੰਦਾ ਮਾਰ ਦਿਓ? 1984 ਦੇ ਵਿੱਚ ਸੰਵਿਧਾਨ ਨੇ ਕਿਹਾ ਸੀ ਕਿ ਦਿੱਲੀ ਦੀ ਪੁਲਿਸ ਉੱਠ ਕੇ ਲੜਕੀਆਂ ਨਾਲ ਬਲਾਤਕਾਰ ਕਰੇ, ਖੁਦ ਜਿਹੜੀ ਸਟੇਟ ਹੈ ਉਹ ਲੜਕੀਆਂ ਦੇ ਨਾਲ ਬਲਾਤਕਾਰ ਕਰੇ, ਖੁਦ ਬੰਦੇ ਮਾਰੇ ਸਟੇਟ? ਪਰ ਕੀ ਇਹ ਸੰਵਿਧਾਨ 'ਚ ਲਿਖਿਆ ਸੀ ਕਿ ਇਹ ਹਿੰਦੁਸਤਾਨ ਦੇ ਜਿਹੜੇ ਲੀਡਰ ਨੇ ਇਹ ਇੰਡੀਅਨ ਸੰਵਿਧਾਨ ਨੂੰ ਮੰਨਦੇ ਨੇ?
ਨਹੀਂ ਖਾਰਾ ਸਾਹਿਬ, ਹਾਂ
ਪਹਿਲਾਂ ਸਵਾਲ ਇੱਥੇ ਹੀ ਖੜਾ ਹੋ ਜਾਂਦਾ ਹੈ ਕਿ ਇੰਡੀਅਨ ਲੀਡਰ ਇੰਡੀਆ ਦੇ ਸੰਵਿਧਾਨ ਨੂੰ ਮੰਨਦੇ ਨੇ?
ਠੀਕ ਹੈ, ਮੇਰੀ ਬੇਨਤੀ ਹੈ, ਦੋ ਸਵਾਲ ਹੈ ਮੇਰੇ।
ਜੇ ਇਹ ਮੰਨਦੇ ਨੇ ਫਿਰ ਤਾਂ ਆਪਾਂ ਗੱਲ ਅੱਗੇ ਕਰੀਏ, ਤੇ ਜੇ ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਨੇ।
ਠੀਕ ਹੈ, ਨਹੀਂ ਅੰਮ੍ਰਿਤਪਾਲ ਮੰਨਦਾ ਹੈ, ਅੰਮ੍ਰਿਤਪਾਲ ਸੰਵਿਧਾਨ ਨੂੰ ਮੰਨਦਾ ਹੈ? ਮੇਰੀ ਬੇਨਤੀ ਹੈ, ਅੰਮ੍ਰਿਤਪਾਲ ਸੰਵਿਧਾਨ ਨੂੰ ਮੰਨਦਾ ਹੈ?
ਹਾਂਜੀ,
ਅੰਮ੍ਰਿਤਪਾਲ ਮੰਨਦਾ ਸੰਵਿਧਾਨ ਮੰਨਦਾ ਕਿ ਨਹੀਂ?
ਦੇਖੋ ਗੱਲ ਇਸ ਤਰ੍ਹਾਂ, ਜਦੋਂ ਆਪਾਂ ਇਲੈਕਸ਼ਨ ਲੜੇ, ਆਪਾਂ ਮੇਰੀ ਬੇਨਤੀ ਸੁਣੋ ਨਾ ਜੀ, ਇੱਕ ਵਾਰ-ਵਾਰ ਆਪਾਂ ਸਵਾਲ ਪੁੱਛੀਏ ਵਾਲੀਆ ਜੀ, ਜਦੋਂ ਇਲੈਕਸ਼ਨ ਲੜਦੇ ਜਾ ਕੇ,
ਹਾਂ ਹਾਂ, ਨਹੀਂ ਜਿਹੜੇ ਤੁਸੀਂ ਕੀਤੀ ਸੰਵਿਧਾਨ ਦੀ ਗੱਲ ਨਾ ਹੁਣੇ।
ਤਾਂ ਮੈਂ ਪੁੱਛਿਆ।
ਮੇਰੀ ਬੇਨਤੀ ਸੁਣੋ ਨਾ ਜੀ।
ਜੀ ਜੀ ਜੀ
ਹੁਣ ਆਪਾਂ ਪਾਸਪੋਰਟ ਤੇ ਇੰਡੀਆ ਹੀ ਲਿਖਾਂਗੇ, ਪੰਜਾਬ ਹੀ ਲਿਖਾਂਗੇ, ਘਰ ਦਾ ਐਡਰੈਸ ਉਹੀ ਲਿਖਾਂਗੇ। ਜਦੋਂ ਸੰਵਿਧਾਨ ਦੇ ਵਿੱਚ ਇਲੈਕਸ਼ਨ ਲੜੇ ਗਏ ਤੇ ਸੰਵਿਧਾਨ ਦੀ ਜਾ ਕੇ ਸਹੁੰ ਚੁੱਕੀ, ਤੇ ਉਸ ਬੰਦੇ ਨੂੰ ਇਰੀਟੇਟ ਕਰਨ ਲਈ, ਉਹਨੂੰ ਜਾਣ ਬੁੱਝ ਕੇ ਇੱਕ ਦਿੱਲੀ ਤੇ ਪੰਜਾਬ ਦੇ ਉਲਟ ਗੱਲਾਂ ਕਰਨ ਦੇ ਲਈ ਇੱਕ ਜਾਣ ਬੁੱਝ ਕੇ ਇਰੀਟੇਟ ਕਰਨਾ, ਇਹ ਵੀ ਗੱਲ ਸਹੀ ਨਹੀਂ ਜੀ।
ਠੀਕ ਹੈ। ਅੱਛਾ, ਮੇਰੀ ਬੇਨਤੀ ਹੈ, ਹਾਂ, ਨਹੀਂ, ਮੇਰੀ ਬੇਨਤੀ ਹੈ, ਦੋ ਸਵਾਲ ਨੇ ਮੇਰੇ ਕਿ ਇੱਕ, ਜਦੋਂ ਹੁਣ ਪਾਰਲੀਮੈਂਟ ਦੀ ਗੱਲ ਸੀ, ਤੁਸੀਂ ਉਹਨਾਂ ਦੇ ਵਕੀਲ ਵੀ ਹੋ, ਪਾਰਲੀਮੈਂਟ ਜਾ ਕੇ ਸਵਾਲ ਚੁੱਕਣੇ ਕੀ ਸੀਗੇ ਤਰਨਤਾਰਨ ਦੇ?
ਗਲਤ ਨੇ। ਦੇਖੋ, ਪਾਰਲੀਮੈਂਟ 'ਚ ਉਹਨਾਂ ਨੇ ਆਪਦੇ ਹਲਕੇ ਦੀ ਗੱਲ ਕਰਨੀ ਸੀ।
ਕਿ ਸਵਾਲ ਕੀ ਸੀਗੇ ਜਿਹੜੇ ਕਿ ਚਾਹ ਰਿਹਾ ਸੀਗਾ ਅੰਮ੍ਰਿਤਪਾਲ ਪੁੱਛਣਾ ਜੀ?
ਮੈਂ ਇਹੀ ਤਾਂ ਕਹੀ ਜਾਣਾ ਨਾ ਜੀ, ਪਾਰਲੀਮੈਂਟ ਜਾ ਕੇ ਪੁੱਛਣਾ ਸੀ ਮੇਰੇ ਹਲਕੇ ਦੀ ਡਿਵੈਲਪਮੈਂਟ ਨਹੀਂ ਹੋ ਰਹੀ, ਨਸ਼ਾ ਬਹੁਤ ਜ਼ਿਆਦਾ ਹੈ, ਤਾਂ ਜਿਹੜੀਆਂ ਹਲਕੇ ਨੂੰ ਪ੍ਰੋਬਲਮ ਨੇ, ਜਿਹੜਾ ਫੰਡ ਉੱਤੋਂ ਆ ਕੇ ਉੱਥੇ ਲੱਗਣਾ ਸੀ ਉਹ ਨਹੀਂ ਲੱਗਿਆ।
ਠੀਕ ਠੀਕ ਹੈ, ਠੀਕ,
ਤਾਂ ਆਪਦੇ ਹਲਕੇ ਦੀ ਗੱਲ ਕਰਨੀ, ਆਪਦੇ ਪੰਜਾਬ ਦੀ ਗੱਲ ਕਰਨੀ, ਜੋ ਪੰਜਾਬ ਨਾਲ ਧੱਕਾ ਹੋਇਆ ਉਹਦੇ ਬਾਰੇ ਗੱਲ ਕਰਨੀ, ਇਹ ਆਹ ਤਾਂ ਗੱਲਾਂ ਕਰਨੀਆਂ ਨੇ।
ਹਾਂ, ਠੀਕ ਹੈ,
ਜੋ ਆਪਣੀ ਲੀਗਲੀ ਗੱਲ ਆ ਉਹੀ ਗੱਲ ਕਰਨੀ ਹੈ, ਗਲਤ ਥੋੜਾ ਗੱਲ ਕਰਨੀ ਹੈ ਕੋਈ।
ਠੀਕ ਹੈ। ਮੇਰੀ ਬੇਨਤੀ ਹੈ, ਹੁਣ ਤੁਹਾਡੇ ਕੋਲੋਂ ਕੀ ਆਪਸ਼ਨ ਹੈ? ਤੁਸੀਂ ਹਾਈ ਕੋਰਟ ਦੇ ਜਦੋਂ ਮੁੜ ਤੋਂ ਚੈਲੰਜ ਕੀਤਾ ਹੈ ਇਸ ਨੂੰ ਕਿ ਐਕਸਟੈਂਡ ਕੀਤੀ ਗਈ ਹੈ, ਕਿਉਂਕਿ ਸੁਪਰੀਮ ਕੋਰਟ ਨੇ ਵਾਪਸ ਭੇਜਤਾ ਸੀ ਹਾਈ ਕੋਰਟ 'ਚ।
ਦੇਖੋ, ਹੁਣ ਮੇਰੀ ਬੇਨਤੀ ਹੈ ਕਿ ਜਿਹੜੇ ਸੀਨੀਅਰ ਐਡਵੋਕੇਟ ਮਿਸਟਰ ਬੈਂਸ ਨੇ, ਉਹਨਾਂ ਨੇ ਰਿਟ ਫਾਈਲ ਕੀਤੀ ਹੈ, ਜਿਹੜੀ ਮੈਨੂੰ ਲੱਗਦਾ ਸ਼ਾਇਦ 8 ਤਰੀਕ ਪਾਈ ਹੋਈ ਹੈ।
ਹਾਂ,
ਤੇ ਦੂਜੇ ਐਨਐਸਏ ਦੇ ਵਿੱਚ ਸੀਨੀਅਰ ਐਡਵੋਕੇਟ ਮੈਨੂੰ ਲੱਗਦਾ ਮਿਸਟਰ ਚੀਮਾ ਨੇ। ਤਾਂ ਇੱਕ ਬੜੇ ਵੱਡੇ ਪੱਧਰ ਤੇ ਜਿਹੜੀ ਇਹ ਚੀਜ਼ ਚੱਲ ਰਹੀ ਹੈ, ਬੜਾ ਵਧੀਆ ਹੈ, ਤੇ ਸਾਨੂੰ ਬੜੀ ਉਮੀਦ ਹੈ ਕਿ ਅਦਾਲਤ ਤੋਂ ਸਾਨੂੰ, ਮਾਣਯੋਗ ਹਾਈ ਕੋਰਟ ਤੋਂ ਬੜੀ ਉਮੀਦ ਹੈ ਕਿ ਸਾਨੂੰ ਉੱਥੋਂ ਜਸਟਿਸ ਮਿਲੇਗਾ।
ਠੀਕ ਹੈ ਸਰ। ਸਰ, ਉਮੀਦ ਵੀ ਕਰਦੇ ਹਾਂ ਜਸਟਿਸ ਮਿਲੇਗਾ, ਯਾਨੀ ਨਿਆਂ, ਕਿਉਂਕਿ ਭਾਰਤ ਆਪਾਂ ਇੱਕ ਲੋਕਤੰਤਰ ਦੇ ਵਿੱਚ ਰਹਿੰਦੇ ਹਾਂ ਤੇ ਲੋਕਤੰਤਰ ਦੇ ਵਿੱਚ ਨਿਆਂ ਪ੍ਰਣਾਲੀ ਆਪਣੀ ਹੈਗੀ ਹੈ ਤੇ ਨਿਆਂ ਸਭ ਨੂੰ ਮਿਲਣਾ ਚਾਹੀਦਾ ਹੈ। ਇਸੀ ਉਮੀਦ ਦੇ ਵਿੱਚ ਸਾਰੇ ਸਾਡੀ ਜਨਤਾ, ਸਾਡੇ ਲੋਕ ਪੰਜਾਬੀ ਵੀ ਰਹਿੰਦੇ ਨੇ ਤੇ ਇਹੀ ਸਭ ਦਾ ਫਰਜ਼ ਵੀ ਬਣਦਾ, ਜਿਹੜੇ ਕਿ ਲਾਅ ਮੇਕਰਸ ਵੀ ਨੇ, ਜਿਹੜੇ ਐਗਜ਼ੀਕਿਊਸ਼ਨ ਦੇ ਵਿੱਚ ਵੀ ਨੇ, ਐਡਮਿਨਿਸਟ੍ਰੇਸ਼ਨ ਵੀ ਹੈ, ਕਿ ਲੋਕਾਂ ਨੂੰ ਨਿਆਂ ਦਿਵਾਉਣ, ਸਹੂਲਤਾਂ ਦਿਵਾਉਣ, ਤੇ ਉਮੀਦ ਇਹੀ ਹੈ ਕਿ ਉਹ ਹਮੇਸ਼ਾ ਹੋਣਾ ਵੀ ਚਾਹੀਦਾ। ਸਰ, ਤੁਸੀਂ ਸਾਂਝ ਪਾਈ, ਬਹੁਤ ਬਹੁਤ ਧੰਨਵਾਦ ਸਰ, ਬਹੁਤ ਧੰਨਵਾਦ ਖਾਰਾ ਸਾਹਿਬ, ਸਤਿ ਸ਼੍ਰੀ ਅਕਾਲ ਸਰ, ਇਜਾਜ਼ਤ ਦਿਓ, ਧੰਨਵਾਦ।
ਸਤਿ ਸ਼੍ਰੀ ਅਕਾਲ।